ہاں جی، ست سری ਅਕਾਲ ਜੀ ਸਾਰਿਆਂ ਨੂੰ। ਕਿਵੇਂ? ਉਮੀਦ ਆ ਕਿ ਠੀਕ ਠਾਕ ਹੋਵੋਗੇ। ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਵੀਡੀਓ ਸਕਿਪ ਨਾ ਕਰਿਓ, ਪੂਰੀ ਸੁਣ ਕੇ ਗੱਲ ਤੇ ਫਿਰ ਜਵਾਬ ਦਿਓ। ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਦੱਸੋ ਜ਼ਰੂਰ। ਕਈ ਭਰਾ ਕਹਿੰਦੇ ਆ, ਕਮੈਂਟ ਕਰਦੇ ਆ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ ਉਹ ਜੱਟ ਸੀ, ਤੂੰ ਉਹਨੂੰ ਸਾਂਸੀ ਕਿਉਂ ਕਹਿੰਦਾ? ਪਹਿਲੀ ਗੱਲ ਕਿ ਜੱਟ ਕੋਈ ਜਾਤ ਨਹੀਂ ਹੈਗੀ। ਜਿਹਦੇ ਕੋਲ ਵੀ ਜ਼ਮੀਨ ਆ, ਉਹੀ ਜੱਟ ਆ, ਉਹੀ ਜ਼ਿਮੀਂਦਾਰ ਆ। ਦੂਜੀ ਗੱਲ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਇਤਹਾਸ ਪੜ੍ਹਿਆ ਜਾਂ ਸੁਣਿਆ ਹੋਊਗਾ, ਬਸ ਸ਼ੁਕਰਚੱਕੀਆ ਮਿਸਲ ਤੱਕ, ਰਾਜਾ ਚੜ੍ਹਤ ਸਿੰਘ ਤੱਕ, ਬਾਬਾ ਬੁੱਧ ਸਿੰਘ ਤੱਕ। ਇਹਨਾਂ ਦੇ ਪਿੱਛੇ ਝਾਤੀ ਮਾਰੋ, ਇਹ ਕਿੱਥੋਂ ਸਟਾਰਟ ਹੋਇਆ? ਇਹ ਸਟਾਰਟ ਹੁੰਦਾ ਏ ਰਾਜਾ ਪਦਮ ਰਥ ਤੋਂ। ਰਾਜਾ ਪਦਮ ਰਥ ਦੇ ਤਿੰਨ ਮੁੰਡੇ ਸੀ, ਈਸ਼ਰ, ਬੋਨੀ ਤੇ ਸਾਂਸੀ। ਬੋਨੀ ਦੀ ਨਸਲ ਅੱਗੇ ਵੰਸ਼ ਵਧੀ ਆ ਗਾਂਹ ਤੇ ਬਾਬਾ ਬੁੱਧ ਸਿੰਘ ਜੀ 13ਵੀਂ ਕੌਮ ਚੋਂ ਨਿਕਲ ਆਏ। ਫਿਰ ਰਾਜਾ ਚੜ੍ਹਤ ਸਿੰਘ, ਫਿਰ ਉਹਨਾਂ ਦੇ ਗਾਂਹ ਪੈਦਾ ਹੋਏ ਰਾਜਾ ਮਹਾਂ ਸਿੰਘ, ਉਹਨਾਂ ਦੇ ਗਾਂਹ ਪੈਦਾ ਹੋਏ ਮਹਾਰਾਜਾ ਰਣਜੀਤ ਸਿੰਘ, ਜੋ ਸਾਡਾ ਸਾਂਸੀ ਕੌਮ ਚੋਂ ਉੱਭਰ ਕੇ ਸਾਡਾ ਸ਼ੇਰੇ ਪੰਜਾਬ ਬਣਿਆ। ਤੇ ਸੋ ਮੈਂ ਇੰਨੀ ਕੁ ਗੱਲ ਕਰਨੀ ਸੀ ਤੁਹਾਡੇ ਨਾਲ ਕਿ ਰਾਜਾ ਰਣਜੀਤ ਸਿੰਘ ਜਿਹੜਾ ਆ, ਪਿਛੋਕੜ ਤੋਂ ਝਾਤੀ ਮਾਰੋ ਤੇ ਉਹ ਸਾਂਸੀ ਆ, ਠੀਕ ਆ। ਤੇ ਬਾਕੀ ਜੱਟ ਕੋਈ ਜਾਤ ਨਹੀਂ ਹੈਗੀ ਬਾਬੇ, ਠੀਕ ਆ।